ਤੇਰਾ 8 ਨਾਲ ਇਹਦਾ 16। ਬੱਕਰੀ ਕਰਤੀ ਪੂਰੇ ਕਾਪੀ ਦੀ ਹੋ ਗਈ ਆ। ਕੱਲੀ ਹਾਂ ਨਾ, ਪੂਰੇ 8 ਦੀ ਦੇ ਦੀ ਕੱਲੀ। ਦੇ ਦੇਣੀ ਹਾਂ ਨਾ ਮਕਾ। ਇੱਕੋ ਹੀ ਛੰਡ ਕੇ ਪੱਕਾ ਬੰਦਾ ਤੂੰ।
16 ਮੰਗੇ, ਮੈਂ 8 ਲਾਇਆ।
ਹੈਂ?
ਜਿੰਨੇ ਪੈਸੇ ਖੜੇ ਹੋ ਯਾਰ, ਫੇਰ।
ਨਾ ਤੇਰਾ 8 ਨਾ ਇਹਦਾ 16। ਬੱਕਰੀ ਕਰਤੀ ਪੂਰੇ ਕਾਪੀ ਦੀ ਹੋ ਗਈ ਆ।
ਨਹੀਂ, ਨਹੀਂ ਹੋਣੀ ਭਰਾਵਾ, ਉਹ 5 ਦੀ
ਜਾ ਫੜ, ਉਹ ਜਾ ਫੜ ਲੈ ਹੁਣ, ਜਾਣ ਦੇ। ਉਹ ਜਾਣ ਦੇ ਚਾਚਾ ਯਾਰ। ਉਹ ਕਿੱਥੇ ਐਡੀ ਕਿੰਨੀ ਦਾ ਪੱਠ, ਜਾਣ ਦੇ।
ਮਹਿੰਗੀ।
ਜਾਣ ਨਹੀਂ ਆ, ਜਾਣ ਦੇ। ਜਾ ਪਾ ਲੈ ਖੁਸ਼।
ਕੱਲੀ ਬੱਕਰੀ ਵਾਲਾ ਪੱਠ ਰਹਿੰਦਾ।
ਕਿੰਨੇ ਦੀ ਆ ਕੱਲੀ ਬੱਕਰੀ?
ਕੱਲੀ ਕਿੰਨੇ ਦੀ?
ਕੱਲੀ ਬੱਕਰੀ ਦੇ ਬੰਦੇ।
5 ਦੀ ਪੱਠ।
ਹਾਂ, ਕੱਲੀ ਕਿੰਨੇ ਦੀ ਆ?
ਕੱਲੀ ਘੱਟ ਦੇ ਦੇ, 12,000 ਦੀ ਲੈ ਕੱਲੀ।
ਕੱਲ ਦੋਨਾਂ ਦਾ
ਉਹ ਦੋਨੇ ਦੇ ਚਾਚਾ ਯਾਰ, ਇਕੱਠੀਆਂ 10,000 ਦੀਆਂ ਕਰਤੀਆਂ ਕਾਲੇ। ਕਿੰਨੇ ਦੇਣੀ? ਹਾਂ ਨਾ ਮਕਾ। ਇੱਕੋ ਹੀ ਛੰਡ ਕੇ ਪੱਕਾ ਬੰਦਾ ਤੂੰ।
14,000 ਦੀਆਂ ਦੇ।
ਲੈ ਦੇਣੀ ਆ ਨਾ ਦੇਣੀ ਆ, ਤੇਰੀ ਮਰਜ਼ੀ ਹੋ ਲੈ।
ਉਹ ਨਹੀਂ ਬਣਨੀ।
10.5 ਦੀਆਂ।
ਉਹ ਨਹੀਂ ਯਾਰ।
10.5।
ਉਹ ਨਹੀਂ ਬਣਨੀ ਭਰਾਵਾ।
ਪਤਾ ਹੀ ਦੇਖੇ ਬੜਾ ਇਹਨਾਂ ਥਣ ਤੋਂ ਦੇਖੇ।
ਬੱਕਰੀ।
ਕਟਾਈ 'ਚ ਵੀ ਨਹੀਂ ਜਾਂਦੀ ਨਾ, ਕਟਾਈ ਵੀ ਬੰਦ ਹੋਈ ਪਈ ਆ।
8 ਦਾ ਉਹਨੂੰ ਪੁੱਛ।
ਆਪਦੀ ਬਹੁਤ ਮਹਿੰਗੀ ਲਈ।
11 ਦੀ ਹੋ ਗਈ ਆ।
ਉਹ ਮਹਿੰਗੀ ਆ ਯਾਰ, ਚੱਕੀ ਚੱਕੀ ਆਉਣੇ ਯਾਰ ਤੁਸੀਂ।
ਉਹ ਨਹੀਂ ਹੋਣੀ।
ਓਏ
ਖੇਤਾ ਕੇ ਉਹ ਨਹੀਂ
ਓ ਛੋੜ ਯਾਰ, ਛੋੜ।
ਬਸ ਮੂੰਹ ਵੀ ਸਿੱਧਾ ਵੀ ਥਣ।
ਕੱਲੀ ਬੱਕਰੀ ਕਿੰਨੇ ਦੇਣੇ? ਚੱਲ ਸਾਰੀ ਗੱਲਾਂ ਛੱਡ।
12 ਦੀ ਦੇ ਦੂੰਗਾ।
ਮੰਗੇ ਆਪਣਾ ਗਾਂ ਨੂੰ ਤੁਰਿਆ ਕਰੋ। ਦੇਣੀ ਕਿੰਨੇ ਦੀ?
ਦੇਣੀ ਕਿੰਨੇ?
7 ਦੀ ਬੱਕਰੀ।
ਕੱਲੀ 75 ਦੀ ਦੇ।
ਨਹੀਂ ਦਿੰਦੇ।
ਜਾ ਪਾ ਅੱਜ। ਕੱਲੀ ਹਾਂ ਨਾ, ਕੱਲੀ ਦਾ ਹਾਂ ਨਾ ਬੋਲੇਗਾ। ਓਏ ਹਾਂ ਨਾ ਤਾਂ ਕਹਿ ਦੇ, ਹਾਂ ਨਾ ਤਾਂ ਕਹਿ ਦੇ। ਇੱਕੋ ਹੀ ਛੱਡ, ਪੂਰੇ 8 ਦੀ ਦੇ ਦੀ ਕੱਲੀ। ਜਾ ਖੜ ਕਾਲੇ, ਪੂਰੇ 8 ਦੀ ਕਰਤੀ ਕੱਲੀ। ਓ ਜਾਣ ਦੇ
ਓਏ ਜੇ ਕੱਲੀ ਆ ਯਾਰ, ਮਹਿੰਗੀ ਆ ਯਾਰ।
ਓਏ ਕਰਤੀ 8000 ਦੀ।
ਮੈਂ ਤਾਂ
ਦੋਨੇ ਦੇਣੇ ਆ, ਦੋਨੇ ਦੇ ਦੇ ਯਾਰ।
ਇਹਦਾ 13,000 ਰੁਪਈਆ।
ਉਹ ਕੀ ਕਹਿੰਦਾ ਕੱਲੀ ਦਾ ਹਾਂ ਨਾ।
ਓਏ ਨਹੀਂ ਦੇਣੀ ਤੂੰ ਘੱਟ ਬਾਈ ਯਾਰ।
ਬਾਈ ਕੀ ਕਹਿੰਦਾ ਚਾਚਾ, ਹਾਂ ਨਾ। ਖੜ ਜਾ ਯਾਰ, ਨਾ ਜਿੱਦ ਕਰਦਾ।
ਵੱਡੇ ਬਾਈ ਕਿਹੜਾ ਕੋਈ ਲੈ ਕੇ ਜਾਣਗੇ ਯਾਰ।
ਹਾਂ ਨਾ।
ਓਏ ਮੈਂ ਨਹੀਂ, ਇਹ ਮਹਿੰਗੀ।
ਫੜ, ਫੜ।
ਓਏ ਨਹੀਂ ਮਹਿੰਗੀ, ਰਹਿਣ ਰਹਿਣ ਦੇ।
ਓ ਹੋ ਗਈ ਜਵਾਨ, ਹੋ ਗਈ, ਜਾ ਹੋ ਗਈ, ਹੋ ਗਈ ਹੁਣ, ਲਿਆ ਪੈਸੇ।
ਉਹ ਮੇਮਣਾ ਕਿੰਨੇ?
ਇੱਕ ਮਿੰਟ।
4,
16 ਮੰਗਾ।
7।
ਦੇਖ।
ਉਹ ਦੋਨਾਂ ਦਾ ਨਹੀਂ ਪੁੱਛਿਆ, ਮੈਂ ਇੱਕ ਦਾ ਪੁੱਛਿਆ ਜੀ, ਕਿੰਨੇ ਦਾ ਦੇਗਾ? ਯਾਰ ਹੈ ਵੀ ਕਿੰਨਾ ਕੁ ਯਾਰ, ਵਜਨ ਤਾਂ ਵੇਖ ਲੈ। ਲਾ ਜੱਗੀ, ਇੱਕ ਵਾਰੀ ਕਰਕੇ ਦੇ ਸੌਦਾ। ਨਹੀਂ ਹੋਣਾ। ਹੋਊਗਾ ਯਾਰ, ਕਿਉਂ ਨਹੀਂ ਹੋਊਗਾ?
ਜੱਗੀ, ਕਿੰਨੇ ਦਾ ਹੋ ਗਿਆ ਸੌਦਾ ਬਾਈ?
ਹੈ?
ਕਿੰਨੇ ਦਾ ਸੌਦਾ?
85 ਦਾ।
ਆ 8500 ਦੀ ਵਿਕੀ ਆ ਬਈ, ਐਡੀ ਬੱਕਰੀ ਕੋਠੇ ਜਿੱਡੀ।